ਅਜੇ ਤੱਕ ਤਾਂ ਰਾਏ ਹੀ ਨਹੀਂ ਬਣਦੀ ਟੱਬਰ ਦੀ ਟਿਕਟ ਦੀ। ਮੈਨੂੰ ਤਾਂ ਕਾਫੀ ਜਿਹੜੇ ਪਹਿਲਾਂ ਸਾਨੂੰ ਕਹਿੰਦੇ ਸੀ ਨਾ ਦਿੱਲੀਓਂ ਚੱਲਦੇ ਆ ਤੁਸੀਂ, ਤੇ ਦਿੱਲੀ ਵਾਲਿਆਂ ਨੇ ਤਾਂ ਮੈਨੂੰ ਟਿਕਟ ਦੇ ਕੇ ਤੋਰਤਾ, ਤੇ ਜਿਨ੍ਹਾਂ ਦੀ ਘਰੇ ਟਿਕਟ ਹੈ, ਜਿਵੇਂ ਹਰਸਿਮਰਤ ਤੇ ਚਾਹ ਬਣਾਉਂਦੀ ਹੋਵੇ ਤੇ ਸੁਖਬੀਰ ਟਿਕਟ ਕੱਟਦੇ ਇੰਨਾ ਕੁ ਚਿਰ ਹੀ ਲੱਗਦਾ ਜੇ ਚਾਹਣ ਤਾਂ। ਪਰ ਉਹ 605 ਚ ਪੈ ਗਏ ਵੀ ਲੋਕਾਂ ਦਾ ਫੈਸਲਾ ਬਹੁਤ ਵੱਡਾ ਕਰੜਾ ਹੁੰਦਾ ਹੈ। ਮੈਂ ਵੀ ਇਹ ਸਮਝਦਾ ਕਿ ਤੁਸੀਂ ਵੱਡੀ ਸ਼ਕਤੀ ਹੈ ਭੈਣ ਭਰਾਓ, ਬਜ਼ੁਰਗੋ, ਜੇ ਬਾਬਾ ਬੋਹੜ ਪੱਟ ਸਕਦੇ ਹੋ ਤੇ ਨੰਨੀ ਸ਼ਾਹ ਕਿਹਦੀ ਪਾਣੀ ਦਾ। ਔਰ ਇਹ ਵੀ ਗੱਲ ਸੱਚੀ ਸੀ ਕਿ ਜਿਹਦੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਦੇ ਮੋਢੇ ਤੇ ਹੱਥ ਰੱਖਤਾ, ਉਹ ਐਮਐਲਏ ਬਣ ਜਾਂਦਾ। ਐਡੇ ਵੱਡੀ ਸ਼ਖਸੀਅਤ, ਜਿਹੜਾ ਐਡਾ ਜਰਵਾਣਾ ਤੇ ਸਰਮਾਏਦਾਰ ਸੀ, ਉਹਦੇ ਮੁਕਾਬਲੇ ਮੇਰੇ ਵਰਗਾ ਨਿਮਾਣਾ ਤੇ ਗਰੀਬੜਾ ਬੰਦਾ ਸੀ। ਪਰ ਲੋਕਾਂ ਦਾ ਫੈਸਲਾ ਬਹੁਤ ਵੱਡਾ ਹੁੰਦਾ ਹੈ। ਬਾਬੇ ਬੋਹੜ ਦੀਆਂ ਜੜ੍ਹਾਂ ਪੱਟਤੀਆਂ ਲੋਕਾਂ ਨੇ। ਮੈਨੂੰ 11,500 ਵੋਟਾਂ ਦੇ ਫਰਕ ਨਾਲ, ਜਿੱਥੇ ਬਾਦਲ ਸਾਹਿਬ ਕਿਸੇ ਨੂੰ ਹਿੱਲਣ ਨਹੀਂ ਦਿੰਦੇ ਸੀ, ਆਪਣਾ ਵਿਧਾਨ ਸਭਾ ਲੰਬੀ ਦੇ ਲੋਕਾਂ ਨੇ ਮੈਂਬਰ ਬਣਾ ਲਿਆ। ਮੈਂ ਤੁਹਾਡੇ ਕੋਲ ਬੇਨਤੀ ਕਰਦਾ ਹਾਂ, ਕੋਈ ਸੜਕ ਹੈ, ਕੋਈ ਸਕੂਲ ਦੀ ਕੰਧ ਹੈ, ਕੋਈ ਇਹੋ ਜਿਹਾ ਜਿਹੜਾ ਕੰਮ ਹੈ, ਉਹਦੇ ਵਾਸਤੇ ਉਹਨੇ ਹਿੱਸਾ ਪਾਉਣਾ ਹੁੰਦਾ ਹੈ। 75 ਕਰੋੜ ਚਾਨਣ ਕਰ ਦਿੰਦਾ। ਸਤਿਕਾਰਯੋਗ ਭਰਾਓ, ਆਪਾਂ ਤਾਂ ਸੈਂਕੜੇ ਤੇ ਹਜ਼ਾਰਾਂ ਦੀ ਗਿਣਤੀ 'ਚ ਹੀ ਰਹੇ ਹਾਂ, ਜੇ ਫਸਲਾਂ ਫਸਲਾਂ ਵੇਚਦੇ ਰਹੇ ਹਾਂ। ਔਰ ਜਿਵੇਂ ਸਿੰਗਲਾ ਸਾਹਿਬ ਨੇ ਕਿਹਾ ਕਿ 10 ਸਾਲ ਬਾਪੂ ਜੀ ਵੀ ਨਾਲ ਮੁੱਖ ਮੰਤਰੀ ਰਹੇ, ਰਹੇ ਤਾਂ 25 ਵਾਰ ਹੈ। ਜਦੋਂ ਮੈਨੂੰ ਸਤਿਕਾਰਯੋਗ ਭਰਾਓ ਭੈਣੋ, ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਮੇਰੇ ਪਿਤਾ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਬਾਰੇ ਵੱਡੀ ਉਮਰ ਦੇ ਬਜ਼ੁਰਗਾਂ ਨੇ ਜ਼ਰੂਰ ਸੁਣਿਆ ਹੋਣਾ, ਨੌਜਵਾਨ ਸ਼ਾਇਦ ਹਿਸਟਰੀ ਨੂੰ ਅੱਜ ਕੱਲ੍ਹ ਘੱਟ ਵਾਚਦੇ ਹੈ। ਉਹ ਅਕਾਲੀ ਸਿਆਸਤ ਦੇ ਵਿੱਚ ਜੁੜੇ ਹੋਏ ਸਨ। ਉਹ ਚੇਅਰਮੈਨ ਮੰਡੀ ਬੋਰਡ ਵੀ ਰਹੇ 3 ਸਾਲ। ਔਰ 1999 ਚ ਜਦੋਂ ਵੱਡੇ ਵੱਡੇ ਲੋਕ, ਜਿੱਥੇ ਉਹਨਾਂ ਦੇ ਮੁਕਾਬਲੇ 'ਚ ਸਰਦਾਰ ਹਰਚੰਦ ਸਿੰਘ ਬਰਾੜ ਸੀ, ਜਿਹੜੇ ਮੁੱਖ ਮੰਤਰੀ ਵੀ ਬਣੇ, ਗਵਰਨਰ ਵੀ ਰਹੇ ਔਰ ਕਈ ਵਾਰੀ ਉਹ ਮੰਤਰੀ ਬਣਦੇ ਰਹੇ, ਕੈਰੋਂ ਸਾਹਿਬ ਦੇ ਜਵਾਈ ਸਨ। ਨਾਲ ਹੀ ਭਾਈ ਸ਼ਮਿੰਦਰ ਸਿੰਘ ਸੀ, ਜਿਹੜੇ ਬਾਦਲ ਸਾਹਿਬ ਦੀ ਸੱਜੀ ਬਾਂਹ ਗਿਣਿਆ ਜਾਂਦਾ ਸੀ। ਔਰ ਜਦੋਂ ਚੋਣ ਲੜਦੇ ਸਨ, ਅਸੀਂ ਇੱਕ ਸਧਾਰਨ ਜਿਹਾ ਘਰ ਹੈ, ਇੱਕ ਜ਼ਿਮੀਂਦਾਰ ਆ, ਰੋਟੀ ਖਾਣ ਦੇ ਇੰਨੀ ਕੁ ਜਾਇਦਾਦ ਹੈ, ਤੇ ਉਦੋਂ ਇਹ ਲੋਕ ਕਹਿੰਦੇ ਸੀ ਵੀ ਇਹ ਤਾਂ ਸਰਪੰਚੀ ਦੀ ਚੋਣ ਲੜਨ ਵਾਲਾ ਬੰਦਾ ਜਿਹੜਾ ਲੋਕ ਸਭਾ ਲਈ ਲੜੀ ਜਾਂਦਾ ਹੈ, ਪਰ ਜਨਤਾ ਬਹੁਤ ਵੱਡਾ ਰੱਬ ਹੈ। ਜਨਤਾ ਜਿਹਨੂੰ ਸੀਸ ਦੇ ਦੇ, ਜਿਹਨੂੰ ਜਨਤਾ ਅਸ਼ੀਰਵਾਦ ਦੇ ਦੇ, ਅਸੀਸਾਂ ਦੇ ਅਸ਼ੀਰਵਾਦ ਬਹੁਤ ਤਗੜਾ ਬੰਦਾ ਤਰ ਜਾਂਦਾ ਹੈ। ਤੇ ਜਨਤਾ ਇੱਕ ਐਡਾ ਵੱਡਾ ਰੱਬ ਹੈ ਜਿਹਦਾ ਫੈਸਲਾ ਬਦਲਿਆ ਨਹੀਂ ਜਾਂਦਾ। ਜੱਜਾਂ ਦੇ ਫੈਸਲੇ ਕਈ ਵਾਰੀ ਬਦਲੇ ਜਾਂਦੇ ਆ, ਪਰ ਜਨਤਾ ਦੇ ਨਹੀਂ ਬਦਲੇ ਜਾਂਦੇ। ਉਥੋਂ ਦੇ ਲੋਕਾਂ ਨੇ ਬੜੇ ਚਾਅ ਨਾਲ ਜਿਹੜਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੋਰਾਂ ਨੂੰ ਮੈਂਬਰ ਪਾਰਲੀਮੈਂਟ, ਸਰਦਾਰ ਹਰਚਰਨ ਸਿੰਘ ਬਰਾੜ ਹੋਰਾਂ ਤੋਂ 1,57,000 ਦਾ ਫਰਕ ਸੀ ਤੇ ਦੂਜੇ ਦਾ 50-50 ਹਜ਼ਾਰ ਲੈ ਕੇ ਗਏ। ਉਸ ਵੇਲੇ ਤੋਂ ਲੈ ਕੇ ਅੱਜ ਤੱਕ ਸਾਡੀ ਤਾਂ ਸਿਆਸਤ ਰਹੀ ਨਹੀਂ, ਸਾਡਾ ਤਾਂ ਭਾਈਚਾਰਾ ਰਿਹਾ, ਉਹਨਾਂ ਲੋਕਾਂ ਦਾ ਪਿਆਰ ਅੱਜ ਵੀ ਜਿਵੇਂ ਗੁਰਪ੍ਰੀਤ ਜੀ ਹੋਰਾਂ ਨੇ ਕਿਹਾ ਉਦੋਂ ਤੋਂ ਵਰਤਦੇ ਆ ਰਹੇ ਹੈ। ਜਦੋਂ ਮੈਨੂੰ ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਜੀ ਹੋਰਾਂ ਵੱਲੋਂ ਲੰਬੀ ਹਲਕੇ ਤੋਂ ਉਮੀਦਵਾਰ ਬਣਾਇਆ ਗਿਆ ਤੇ ਮੈਨੂੰ ਵੀ ਸੱਚ ਦੱਸਾਂ ਪਤਾ ਨਹੀਂ ਸੀ ਵੀ ਲੋਕਾਂ ਦੇ ਮਨਾਂ ਵਿੱਚ ਐਡਾ ਵੱਡਾ ਰੋਸ ਅਜੇ ਤੱਕ, ਲੋਕਾਂ ਦੇ ਮਨਾਂ ਵਿੱਚ ਸਾਡੇ ਪਰਿਵਾਰ ਲਈ ਐਡੀ ਹਮਦਰਦੀ ਹੈ। ਇੱਕ ਖਾਨਦਾਨ ਜਿਹੜਾ 50 ਸਾਲਾਂ ਤੋਂ ਲੰਬੀ ਹਲਕੇ ਦੀ ਕਾਬਜ਼ ਸੀ, ਪਹਿਲਾਂ ਉਹਨਾਂ ਦੇ ਦੋ ਭਰਾ ਐਮਐਲਏ ਬਣਦੇ ਰਹੇ ਵਾਰੀ ਨਾਲ, ਤੇ 25 ਸਾਲਾਂ ਤੋਂ ਲਗਾਤਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ 25-25 ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤਦੇ ਰਹੇ। ਪੰਜ ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ, ਬਾਬਾ ਬੋਹੜ ਕਿਹਾ ਜਾਣ ਲੱਗਿਆ। ਸਿਆਸਤ ਦਾ ਧਨੰਤਰ ਦੱਸਣ ਲੱਗੇ ਉਹਨਾਂ ਨੂੰ, ਸਿਆਸਤ ਦੀ ਯੂਨੀਵਰਸਿਟੀ ਦੱਸਣ ਲੱਗੇ। ਔਰ ਇਹ ਵੀ ਗੱਲ ਸੱਚੀ ਸੀ ਕਿ ਜਿਹਦੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਦੇ ਮੋਢੇ ਤੇ ਹੱਥ ਰੱਖਤਾ, ਉਹ ਐਮਐਲਏ ਬਣ ਜਾਂਦਾ। ਐਡੇ ਵੱਡੀ ਸ਼ਖਸੀਅਤ, ਜਿਹੜਾ ਐਡਾ ਜਰਵਾਣਾ ਤੇ ਸਰਮਾਏਦਾਰ ਸੀ, ਉਹਦੇ ਮੁਕਾਬਲੇ ਮੇਰੇ ਵਰਗਾ ਨਿਮਾਣਾ ਤੇ ਗਰੀਬੜਾ ਬੰਦਾ ਸੀ। ਪਰ ਲੋਕਾਂ ਦਾ ਫੈਸਲਾ ਬਹੁਤ ਵੱਡਾ ਹੁੰਦਾ ਹੈ। ਬਾਬੇ ਬੋਹੜ ਦੀਆਂ ਜੜ੍ਹਾਂ ਪੱਟਤੀਆਂ ਲੋਕਾਂ ਨੇ। ਮੈਨੂੰ 11,500 ਵੋਟਾਂ ਦੇ ਫਰਕ ਨਾਲ ਜਿੱਥੇ ਬਾਦਲ ਸਾਹਿਬ ਕਿਸੇ ਨੂੰ ਹਿੱਲਣ ਨਹੀਂ ਦਿੰਦੇ ਸੀ, ਆਪਣਾ ਵਿਧਾਨ ਸਭਾ ਲੰਬੀ ਦੇ ਲੋਕਾਂ ਨੇ ਮੈਂਬਰ ਬਣਾ ਲਿਆ। ਮੈਂ ਤੁਹਾਡੇ ਕੋਲ ਬੇਨਤੀ ਕਰਦਾ ਹਾਂ, ਅਜੇ ਤੱਕ ਤਾਂ ਰਾਏ ਹੀ ਨਹੀਂ ਬਣਦੀ ਟੱਬਰ ਦੀ ਟਿਕਟ ਦੀ। ਮੈਨੂੰ ਤਾਂ ਕਾਫੀ ਜਿਹੜੇ ਪਹਿਲਾਂ ਸਾਨੂੰ ਕਹਿੰਦੇ ਸੀ ਨਾ ਦਿੱਲੀਓਂ ਚੱਲਦੇ ਆ ਤੁਸੀਂ, ਤੇ ਦਿੱਲੀ ਵਾਲਿਆਂ ਨੇ ਤਾਂ ਮੈਨੂੰ ਟਿਕਟ ਦੇ ਕੇ ਤੋਰਤਾ, ਤੇ ਜਿਨ੍ਹਾਂ ਦੀ ਘਰੇ ਟਿਕਟ ਹੈ, ਜਿਵੇਂ ਹਰਸਿਮਰਤ ਤੇ ਚਾਹ ਬਣਾਉਂਦੀ ਹੋਵੇ ਤੇ ਸੁਖਬੀਰ ਟਿਕਟ ਕੱਟਦੇ ਇੰਨਾ ਕੁ ਚਿਰ ਹੀ ਲੱਗਦਾ ਜੇ ਚਾਹਣ ਤਾਂ। ਪਰ ਉਹ ਛੱਛੋ ਪੰਜ ਚ ਪੈ ਗਏ ਵੀ ਲੋਕਾਂ ਦਾ ਫੈਸਲਾ ਬਹੁਤ ਵੱਡਾ ਕਰੜਾ ਹੁੰਦਾ ਹੈ। ਮੈਂ ਵੀ ਇਹ ਸਮਝਦਾ ਕਿ ਤੁਸੀਂ ਵੱਡੀ ਸ਼ਕਤੀ ਹੈ ਭੈਣ ਭਰਾਓ, ਬਜ਼ੁਰਗੋ, ਜੇ ਬਾਬਾ ਬੋਹੜ ਪੱਟ ਸਕਦੇ ਹੋ ਤੇ ਨੰਨੀ ਸ਼ਾਹ ਕਿਹਦੀ ਪਾਣੀ ਦਾ? ਇਹ ਤਾਂ ਤੁਹਾਡੇ ਵਾਸਤੇ, ਜਿਵੇਂ ਹੁਣ ਇਹਨਾਂ ਨੇ ਸਿੰਗਲਾ ਸਾਹਿਬ ਨੇ ਕਿਹਾ, ਮੈਨੂੰ ਪ੍ਰਧਾਨ ਜੀ ਹੋਰਾਂ ਨੇ ਵੀ ਕਿਹਾ ਵੀ ਇਹ ਪਿੰਡ ਬਹੁਤ ਵੱਡਾ ਜਿਹੜਾ ਸਮਰਥਨ, ਤੁਸੀਂ ਇਹ ਤੁਹਾਡੇ ਨੇੜਲੇ ਸੀ, ਮੈਂ ਥੋੜਾ ਦੂਰੋਂ ਆ, ਪਹਿਲੀ ਵਾਰ ਆਇਆ ਹੈ ਮੈਂ ਤੁਹਾਡੇ ਪਰਿਵਾਰਾਂ ਚੋਂ, ਸਤਿਕਾਰਯੋਗ ਭਰਾਓ। ਤੇ ਮੈਂ ਇਹ ਵੀ ਬੇਨਤੀ ਕਰਦਾ ਵੀ ਇਹ ਮੈਥੋਂ 2-4 ਸਾਲ ਛੋਟਾ ਹੈ ਵਿਜੇਂਦਰ ਸਿੰਗਲਾ ਐਮਐਲਏ ਸਾਹਿਬ। ਜੇ ਛੋਟੇ ਭਰਾ ਨੂੰ ਇੰਨੀ ਵੱਡੀ ਗਿਣਤੀ 'ਚ ਵੋਟਾਂ ਪਾ ਸਕਦੇ ਤਾਂ ਮੈਂ ਵੱਡਾ, ਮੇਰੇ ਤੇ ਵੀ ਸਿਰ ਤੇ ਹੱਥ ਰੱਖ ਲਿਓ ਯਾਰ, ਕਰ ਲਿਓ ਕਿਰਪਾ। ਰਹੀ ਗੱਲ, ਮੈਨੂੰ ਐਮਐਲਏ ਬਣਾ ਲਿਆ ਲੋਕਾਂ ਨੇ। ਪਹਿਲਾਂ ਜਿਹੜੇ ਵਿਰੋਧੀ ਹੈ ਨਾ, ਉਹ ਬਹੁਤ ਤਕੜੇ ਹੈ। ਉਹ ਲੋਕਾਂ 'ਚ ਚਰਚਾ ਇਹ ਕਰਦੇ ਹੁੰਦੇ ਸੀ, ਇਹਦਾ ਬਾਪੂ ਤਾਂ ਪੂਰਾ ਇਮਾਨਦਾਰ ਸੀ ਯਾਰ, ਮੁੰਡੇ ਦਾ ਤਾਂ ਇਹ ਟਾਈਮ ਹੀ ਨਹੀਂ ਲੱਗਿਆ ਠੱਗੀਆਂ ਠੋਰੀਆਂ ਬੰਦੇ। ਤੁਸੀਂ ਲੋਕਾਂ ਨੇ ਮੈਨੂੰ ਐਮਐਲਏ ਬਣਾਤਾ, ਫਿਰ ਵੀ ਕੈਮਰਾ ਲੈ ਕੇ ਮਗਰ ਤੁਰੇ ਫਿਰੇ, ਗੱਲ ਨਾ ਬਣ ਸਕੀ। ਮੈਨੂੰ ਭਗਵੰਤ ਮਾਨ ਹੋਰਾਂ ਨੇ ਮੰਤਰੀ ਬਣਾ ਲਿਆ। ਸਤਿਕਾਰਯੋਗ ਭਰਾਓ, ਉਂਗਲ ਨਹੀਂ ਰੱਖ ਸਕੇ, ਤੁਹਾਡੀ ਕਿਰਪਾ, ਵਾਹਿਗੁਰੂ ਦੀ ਕਿਰਪਾ ਰਹੀ। ਮੈਂ ਘਰ ਵਿੱਚੋਂ ਗਰੀਬ ਹੈ, ਪਰ ਦਿਲ ਸੱਚੇ ਪਾਤਸ਼ਾਹ ਨੇ ਬਹੁਤ ਐਡਾ ਸਿਦਕ ਤੇ ਸਬਰ ਬਖਸ਼ਿਆ ਹੈ ਕਿ ਜੇ ਲੋਕ ਦੁਨੀਆ ਤੋਂ ਬਹੁਤ ਆਏ ਤੇ ਚਲੇ ਜਾਣਗੇ। ਜਿੱਥੋਂ ਤੱਕ ਮੇਰੇ ਪਿਤਾ ਜੀ ਹੋਰਾਂ ਦੀ ਗੱਲ ਹੈ, ਉਹਨਾਂ ਦੇ ਭੋਗ ਤੇ ਕੋਈ ਲੱਖ ਤੋਂ ਵੱਧ ਲੋਕ ਇਕੱਠੇ ਹੋਏ ਔਰ ਵੱਡੇ ਵੱਡੇ ਵਿਦਵਾਨ ਤੇ ਲੇਖਕ, ਪੱਤਰਕਾਰ ਵੀ ਸੀ ਉਹਨਾਂ ਦੇ, ਵੱਡੇ ਵੱਡੇ ਲੇਖ ਉਹਨਾਂ ਨੇ ਲਿਖੇ ਵੀ ਅੱਜ ਦਰਵੇਸ਼ ਸਿਆਸਤਦਾਨ ਤੁਰ ਗਿਆ। ਦਰਵੇਸ਼ ਦਾ, ਗਰੀਬੜੇ ਦਾ ਦਰਜਾ ਕਿਸੇ ਨੂੰ ਨਹੀਂ ਤਾਂ ਨਫ਼ਰਤਾਂ ਮਿਲਦੀਆਂ ਸਿਆਸਤਦਾਨਾਂ ਨੂੰ। ਅੱਜ ਵੀ ਉਹਨਾਂ ਨੂੰ ਯਾਦ ਕਰਦੇ, ਉਸ ਨਾਂ ਨੂੰ ਬਚਾਉਣ ਦੀ ਖਾਤਰ, ਸੰਭਾਲਣ ਦੀ ਖਾਤਰ।
ਉਹ ਦੱਸ ਦੇ ਜੀ, ਮਰਵਾਇਆ ਜੀ ਨੇ ਵੀ ਪਤਾ ਤਾਂ ਹੈਗਾ ਜੀ।
ਮੈਂ ਇਹ ਬੇਨਤੀ ਹੈ ਵੀ ਉਸ ਨਾਂ ਨੂੰ ਸੰਭਾਲਣ ਦੇ ਯਤਨ ਕੀ ਇੱਕ ਯਤਨ ਰੱਖੇ। ਅੱਜ ਜੇ ਮੈਂ ਸਾਲ ਵਜ਼ਾਰਤ ਵਿੱਚ ਵੀ ਲਾਇਆ, ਸਤਿਕਾਰਯੋਗ ਭਰਾਵੋ, ਵਿਰੋਧੀਆਂ ਨੂੰ ਕੁਝ ਨਹੀਂ ਲੱਭਿਆ ਔਰ ਉਸ ਮਹਿਕਮਾ ਖੇਤੀਬਾੜੀ ਸੀ, ਕੋਸ਼ਿਸ਼ ਕੀਤੀ ਉਹਨੂੰ ਬੜੇ ਸੁਚੱਜੇ ਢੰਗ ਨਾਲ ਚਲਾਵਾਂ। ਔਰ ਅੱਜ ਲੋਕ ਸਭਾ ਲਈ ਭਗਵੰਤ ਮਾਨ ਜੀ ਕਹਿੰਦੇ ਵੀ ਦੁਬਾਰੇ ਫਿਰ ਬਾਦਲ ਵਾਲਿਆਂ ਨਾਲ ਮੰਤਰੀ ਜੀ ਤੂੰ ਹੀ ਤਿਆਰ ਹੋਣਾ। ਮੈਂ ਕਿਹਾ ਜੀ ਜਿਵੇਂ ਹੁਕਮ ਹੈ, ਮੈਂ ਹੁਕਮ ਮੰਨ ਕੇ ਤੁਹਾਡੇ ਚਰਨਾਂ ਵਿੱਚ ਆ ਗਿਆ। ਹੁਣ ਤੁਹਾਡੇ ਆਸਰੇ ਹੈ। ਇੱਕ ਗੱਲ ਇਹ ਵੀ ਕਹਿਣਾ ਵੀ ਕੋਸ਼ਿਸ਼ ਤਾਂ ਮੈਂ ਕਰੂੰ ਦੁਬਾਰੇ ਵੀ ਆਉਣ ਦੀ, ਪਰ ਪਿੰਡ 600 ਤੋਂ ਵੱਧ ਹੈ, ਸਮਾਂ ਥੋੜਾ ਹੈ, ਹੋ ਸਕਦਾ ਇਲੈਕਸ਼ਨ ਦੇ ਵਿੱਚ ਆਇਆ ਜਾਵੇ ਜਾਂ ਨਾ, ਜਾਂ ਰੋਡ ਸ਼ੋਅ ਰਾਹੀਂ ਲੰਘਿਆ ਜਾਵੇ। ਅੱਜ ਦੀ ਹਾਜ਼ਰੀ ਨੂੰ ਪ੍ਰਵਾਨ ਕਰ ਲਿਓ। 16.5 ਲੱਖ ਆਪਣੇ ਵੋਟਰ ਹੈ, 16.5।